ਪਰਾਂ ਤੋਂ ਸਿੱਖੀ ਉੱਡਣਾ ਬੈਗੀ ਦੂਰ ਕਿਤੇ ਆਲਣਾ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਬੈਗੀ ਦੂਰ ਕਿਤੇ ਆਲਣਾ ਬਣਾ ਕੇ। ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ। ਬਈ
2,000 years later.
ਮੈਂ ਸ਼ੁਰੂ ਸਟਾਰਟ ਕਿੱਥੋਂ ਕੀਤਾ ਸੀ ਗੀਤ ਇਹ? ਸਾਡਿਆਂ ਪਰਾਂ ਤੋਂ ਸਿੱਖੀ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਬੈਗੀ ਦੂਰ ਕਿਤੇ ਆਲਣਾ ਬਣਾ ਕੇ। ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਤੈਨੂੰ ਮੋਤੀਆਂ ਦੇ ਚੋਗ ਚਗਾ ਕੇ। ਬਾਈ ਯਾਰ ਬਾਕੀ ਗੱਲਾਂ ਦੀ ਗੱਲਾਂ, ਇਹਨੂੰ ਪਹਿਲਾਂ ਕਿ ਚੈਟ ਕਰ ਲੈ ਜਾਂ ਗੀਤ ਸੁਣ ਲੈ।
ਬਾਈ ਹਾਂ ਇਹ ਤਾਂ ਗੱਲ ਹੈਗੀ ਆ, ਦੇਖ ਹੁਣ ਆਪਾਂ ਇਹ 'ਚ ਸਿੱਧੀ ਆਈ ਅਪਲੋਡ ਕਰਨੀ ਆ ਵੀਡੀਓ 2 ਮਿੰਟ ਵੇਟ ਕਰ ਲੈ ਤੇ ਦੇਖ ਲੈ ਵੀਡੀਓ ਬਣ ਰਹੀ ਹੈਗੀ।
ਸਹੀ ਗੱਲ ਆ। ਯਾਰ ਇੱਧਰ ਕਿਉਂ ਹੁੰਦਾ ਯਾਰ ਫਿਰ? ਯਾਰ ਤੁਸੀਂ ਯਾਰ ਬਈ ਜੇ ਯਾਰ ਜੇ ਯਾਰ ਜੇ ਤੁਸੀਂ
ਓਏ ਆਪਾਂ ਕਿਹੜਾ ਕੋਈ ਐਡੀਟਿੰਗ ਵਗੈਰਾ ਕਰਨੀ ਆ ਆਪਾਂ ਹੁਣ ਸਿੱਧਾ ਚੱਲ ਰਿਹਾ ਲਾਈਵ ਚੱਲ ਰਹੀ ਆ ਵੀਡੀਓ।
ਮੈਂ ਤਾਂ ਬਾਉਣੀ
ਨਹੀਂ ਯਾਰ ਇੱਕ ਮਿੰਟ ਗੱਲ ਸੁਣ, ਜੇ ਤੁਸੀਂ ਨਹੀਂ ਸੁਣੋਗੇ ਆਡੀਅੰਸ ਕਿਵੇਂ ਸੁਣੂਗੀ ਮੇਰੀ?
ਸਹੀ ਗੱਲ ਆ ਯਾਰ ਆਹ ਤਾਂ ਗੱਲ ਹੈਗੀ ਆ, ਹੁਣ ਚੱਲਦੀ ਵੀਡੀਓ ਜਦੋਂ ਬੇਇੱਜ਼ਤੀ ਕਰਾ ਰਹੇ ਆਗਾ ਉਸਤਾਦ।
ਯਾਰ ਇਹਦਾ ਗੱਲ ਇਹਦਾ ਯਾਰ ਬਈ ਬੇਇੱਜ਼ਤੀ ਇਹਦਾ ਯਾਰ ਬੇਇੱਜ਼ਤੀ ਕਰ ਰਿਹਾ ਯਾਰ ਬਈ।
ਜਾਂ ਤਾਂ ਕਹਿ ਵੀ ਹੁਣ ਆਪਾਂ ਐਡਿਟ ਵਗੈਰਾ ਨਹੀਂ ਕੁਛ ਵੀ ਨਹੀਂ ਵਿੱਚ ਲਾਉਣਾ ਸਿੱਧੀ ਇਦਾਂ ਹੀ ਆਪਾਂ ਅਪਲੋਡ ਕਰਨੀ ਹੈਗੀ।
ਹਾਂ
ਆ ਮੈਂ ਦੇਖ ਲਓ ਚੈਟ ਕਰਦਾ ਕੀ ਹੈਗਾ ਦੀਦਾ ਫੋਨ ਦੇ ਵਿੱਚ।
ਬਈ ਹਜੇ ਕਹਿੰਦਾ ਵੀ ਇਹਦੀ ਸਹੇਲੀ ਨਹੀਂ ਹੈਗੀ।
ਹੈਂ ਹਜੇ ਤੁਸੀਂ ਕਹਿੰਦੇ ਨੇ ਇਹਦੀ ਸਹੇਲੀ ਹੈ ਨਹੀਂ ਦੇਖ ਲਓ।
ਬਈ ਤੈਨੂੰ ਵੀ ਕਿਸੇ ਦਿਨ ਧੋਖਾ ਮਿਲਣਾ, ਜਿੱਦਾਂ ਮੈਂ ਗੀਤ ਗਾਉਣਾ ਨਾ, ਤੂੰ ਵੀ ਕਿਸੇ ਦਿਨ ਸ਼ਾਇਰ ਬਣੇਗਾ।
ਸੁਣ ਲਾ ਉਸਤਾਦ ਸੁਣ ਲਾ ਉਹਦੇ 2 ਮਿੰਟ ਗੀਤ ਗਾਉਣਾ ਉਹਨੇ। ਹੁਣ ਤਾਂ
ਸਹੀ ਗੱਲ।
ਮੇਰਾ ਹਾਸਾ ਨਿਕਲ ਜਾਣਾ ਮੈਂ ਠੀਕ ਨਾ ਹਾਸਾ
ਚੱਲ ਦੋ ਪਤਾ ਤੂੰ ਕਿੱਦਾਂ ਫੀਲ ਕਰਿਆ ਕਰਨਾ ਬਾਅਦ ਚੋਂ?
ਤੂੰ ਕੋਈ ਨਹੀਂ ਪਰ ਥੱਲੇ ਨੂੰ ਬਹਿ ਜਾ ਬਹਿ ਮੂੰਹ ਕਰਕੇ।
ਲੰਘਣ ਹਵਾਵਾਂ ਜਦੋਂ ਕੋਲ ਦੀ, ਮਹਿਕਾਂ ਵੇ ਵਫਾਈ ਦੀਆਂ ਆਉਂਦੀਆਂ, ਮਹਿਕਾਂ ਵੇ ਵਫਾਈ ਦੀਆਂ ਆਉਂਦੀਆਂ, ਬੁੱਲੀਆਂ ਤੋਂ ਹਾਸੇ ਤੇਰੇ ਲੁੱਟ ਕੇ। ਐ ਬਈ ਫੀਲ ਕਰਦਾ ਤੂੰ। ਬਈ ਯਾਰ ਛੱਡ ਯਾਰ, ਉਹ ਸੀਰੀਅਸ ਨਹੀਂ ਲੈਂਦਾ ਯਾਰ ਆਪਣੇ ਗਾਣੇ ਨੂੰ ਯਾਰ।
ਸਹੀ ਗੱਲ ਆ ਯਾਰ ਆਹ ਗਲਤ ਗੱਲ ਆ ਯਾਰ ਇਹਦੀ ਬਾਈ।
ਨਹੀਂ ਯਾਰ ਬਸ ਯਾਰ ਬਸ ਦਿਖਾਈ ਯਾਰ ਕਿੱਦਾਂ
ਬਾਈ ਮੇਰੀ ਗੱਲ ਸੁਣੋ ਹਨਾ ਚੱਲ ਰੇਕ ਦੀਆਂ ਹੁਣ ਜਿਵੇਂ ਇਹ ਬਾਈ ਦੀਆਂ ਵੀ ਚਾਰ ਪੰਜ ਸਹੇਲੀਆਂ ਹੈਗੀਆਂ ਹੀ ਨੇ ਇਹ ਵੀ ਹੁਣ ਤੁਹਾਨੂੰ ਗੀਤ ਚ
ਓਏ ਬਈ ਮੇਰੀਆਂ ਕੋਈ ਹੈ ਨਹੀਂ ਆ ਬਈ, ਸੱਚੀ ਕਹਿਣਾ, ਮਜ਼ਾਕ ਨਹੀਂ ਕਰਦਾ ਬਈ ਮੈਂ।
ਠੀਕ ਹੈ ਚਲੋ ਦੇਖੋ।
ਡੈਡੀ ਆ ਜੇ ਹੋਰ।
ਪਤਾ ਕੀ ਚੱਕਰ ਆ ਆਪਾਂ ਤਾਂ ਛੜੇ ਛਾੜ ਬੰਦੇ ਆਂਗੇ ਠੀਕ ਆ ਆ ਬਲੌਗ ਵਲੋਗ ਪਾ ਦਈਦੇ ਆਗੇ।
ਮੈਂ ਵੀ ਬਈ
ਆ ਦੇਖ ਲਓ ਹੁਣ ਤੁਹਾਡੇ ਸਾਹਮਣੇ ਲੱਗਾ ਪਿਆ ਉਂਗਲਾਂ ਐਂ ਮਾਰੀ ਜਾਂਦਾ ਹੈਗਾ ਤੁਸੀਂ
ਸਹੀ ਗੱਲ ਆ। ਸਾਡੇ ਦੋਨਾਂ ਦੀਆਂ ਬਈ ਕੋਈ ਸਹੇਲੀਆਂ ਨਹੀਂ ਹੈਗੀਆਂ, ਅਸੀਂ 2 ਸਾਲਾਂ ਤੋਂ ਸਿੰਗਲ ਤੁਰੇ ਫਿਰਦੇ ਆਂਗੇ ਬਈ।
ਹੂੰ।
ਉਹ ਜਿੰਨੇ ਵੀ ਸਾਡੀ ਕੁੜੀਆਂ ਨਾਲ ਗੱਲ ਕਰਦਾ ਉਹ ਉਹ ਕਰਦਾ, ਸਾਡਾ ਨਾਂ ਹੀ ਬਦਨਾਮ ਆ ਬਸ।
ਸਹੀ ਗੱਲ ਆ। ਸਹੀ ਗੱਲ ਆ ਸਗਲਾ ਸੂਰਤਾਂ ਤੇ ਤਾਂ ਬੰਦਾ ਪੜਨ ਸਕਲਾ ਤਾਂ ਚੋਰਾਂ ਵਾਲੀਆਂ ਨੇ।
ਹੂੰ ਗੱਲਾਂ ਚੋਰਾ ਸਾਨੂੰ ਦੇਖ ਕੇ ਵੀ ਬੁੜੀਆਂ ਪਰਸ ਲੁਕੋ ਲੈਂਦੀਆਂ।
ਹਾਂ, ਸਹੀ ਗੱਲ ਆ। ਚੱਲ ਕੋਈ ਗੱਲ ਨਹੀਂ ਆਪਦੀ ਬੇਇੱਜ਼ਤੀ ਆਪ ਕਰਨੀ ਵੀ ਚਾਹੀਦੀ ਜਿਹੜੀ ਗੱਲ ਸੱਚ ਆ ਸੱਚ ਹੈਗੀ ਸੱਚ ਆ ਸੱਚ ਆ।
ਉਹ ਸੌਰੀ, ਸੱਚ ਵਾਲਾ ਸੱਚ ਆ ਵੀ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਯਾਰ ਇਹ ਜਿਹੇ ਬੰਦਿਆਂ ਤੋਂ ਬਚੋ।
ਠੀਕ ਆ।
ਇਹਦੀ ਵੀਡੀਓ ਦਿਖਾ ਯਾਰ। ਇਹ ਕੁੜੀਆਂ ਨੂੰ ਠੱਗਦੇ ਆ, ਠੀਕ ਆ, ਇਹ ਠੱਗ ਕੇ ਪੈਸੇ ਮੰਗਾਉਂਦੇ ਆ ਉਹਨਾਂ ਤੋਂ। ਇਹ ਅੱਜ ਨਵੀਂ ਸ਼ਰਟ ਵੀ ਇਹਨੇ ਸਹੇਲੀ ਨਹੀਂ ਦਿੱਤੀ ਹੈਗੀ, ਮੰਨ ਜਾਂ ਨਾ ਮੰਨ, ਇਹਦੀ ਸਹੇਲੀ ਨੇ ਦਿੱਤੀ ਆ ਯਾਰ ਸ਼ਰਟ।
ਇਹ? ਹਾਂ।
ਇਹ ਵੀ ਮਜ਼ਾਕ ਨਹੀਂ, ਇਹ ਠੱਗਾਂ ਤੋਂ ਬਚੋ ਜੀ ਜਿੰਨਾ ਬਚ ਸਕਦੇ ਹੋ।
ਤਾਂ ਤੁਸੀਂ ਦੇਖ ਲਿਆ ਤੇ ਬਾਕੀ ਆਪਣਾ ਜਿਹੜਾ ਗੀਤ ਸੀਗਾ ਤੁਸੀਂ ਸੁਣ ਹੀ ਲਿਆ। ਬਾਈ ਦੀ ਆਵਾਜ਼ ਬਹੁਤ ਵਧੀਆ ਹੈਗੀ। ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਜਿੱਦਾਂ ਵੀ ਹੋਇਆ।
ਯਾਰ ਬਾਈ
ਆਪਾਂ ਸਿੱਧੀ ਵੀਡੀਓ ਐਂ ਛੱਡ ਦੇਣੀ, ਆਪਾਂ ਕੋਈ ਅਪਲੋਡ ਨਹੀਂ, ਕੋਈ ਸੌਰੀ ਐਡਿਟ ਨਹੀਂ ਕਰਨਾ ਵਿੱਚ, ਠੀਕ ਆ?
ਬਸ ਠੀਕ ਹੈ ਠੀਕ ਹੈ ਬਾਈ।
ਨਾ ਕੋਈ ਆਪਾਂ ਜਿਵੇਂ ਇਹ ਕਹਿ ਦਿੰਦਾ ਗਾ ਉਹ ਲਾ ਤੇ ਇਹਦੀ ਵੀਡੀਓ 'ਚ ਲਾ ਦਈਏ ਇਕੱਲੀ ਤੇ।
ਕੱਲੀ ਇਹਦੇ ਤੇ ਇਹ ਤੇ ਲਾਉਣੇ ਬਣਦੇ ਆ। ਜੇ ਚੋਰ ਹੈ ਚੋਰ ਹੈ।
ਓਕੇ ਬਾਈ, ਮਿਲਦੇ ਆ ਨੈਕਸਟ ਵਲੌਗ 'ਚ ਆਪਾਂ।